ਉਹ ਮੈਂ ਖਾਲ ਤੇ ਗੇੜਾ ਮਾਰਨ ਗਿਆ ਤਾਂ ਉਹ ਪਰਲੇ ਪਾਸੇ ਸੂਏ ਦੇ ਵਿਚਾਲੇ ਪਾਣੀ ਚੱਲਦਾ।
ਜੀ।
ਮੈਂ ਜਦ ਉਹ ਉੱਥੇ ਗਿਆ ਤਾਂ ਉੱਥੇ ਢੋਲਕੀਆਂ ਛਿਆਣਿਆਂ ਦੀ ਆਵਾਜ਼ ਆਈ। ਉਹ ਇੱਕ ਕਹਿੰਦਾ, ਉਹ ਯਾਰ ਇੱਕ ਭਗਤ ਬਾਹ ਉਧਰ ਵੀ ਬੈਠਾ, ਉਹਨੂੰ ਵੀ ਰੋਟੀ ਦਿਓ।
ਤੁਹਾਨੂੰ ਕਿਹਾ?
ਹਾਂ, ਉਹਦੇ ਪਿੱਛੇ ਵੜਿਆ ਮੇਰੇ ਨਾਲ ਦਾ ਜਿਹੜਾ ਸੀ, ਉਹ ਗਾਂ ਤੋਂ ਮੈਨੂੰ ਕਹਿੰਦਾ ਤੈਨੂੰ ਨਹੀਂ ਭੇਜਣਾ। ਦੂਏ ਦਿਨ ਫੇਰ ਨੂੰ ਦੱਸਿਆ ਵੀ ਉਹ ਬੰਦੇ ਜਨਾਨੀਆਂ ਨਹੀਂ ਸੀ, ਉਹ ਭੂਤਾਂ ਸੀ।
ਅੱਛਾ, ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਭੂਤ ਹੁੰਦੇ ਆ ਵੈਸੇ?
ਭੂਤ ਹੈ ਜ਼ਰੂਰ, ਪਰ ਜਿੱਥੇ ਬਾਣੀ ਦਾ ਜ਼ਿਆਦਾ ਪ੍ਰਚਾਰ ਆ ਉਸ ਤੋਂ ਥੋੜ੍ਹਾ ਦੂਰ ਰਹਿੰਦੇ ਆ।
ਹੂੰ ਹੂੰ ਕਿੰਨੇ ਕੇ ਭੂਤ ਸੀਗੇ ਉਦੋਂ ਨੱਚਦੇ ਹੋਏ?
ਉਹ ਘੱਟ ਤੋਂ ਘੱਟ ਪੈਂਤੀ ਚਾਲੀ ਹੋਣੇ ਆ। ਕੋਈ ਵੀ ਭੂਤ ਆ, ਜਦੋਂ ਜਨਾਨੀ ਵੇਸ਼ 'ਚ ਆਉਂਦੀ ਆ ਉਦੋਂ ਜਨਾਨੀ ਦੀ ਤਰ੍ਹਾਂ ਹੀ ਹੁੰਦੀ ਆ। ਚੌਵੀ ਘੰਟੇ ਵਿੱਚ ਇਹਨੇ ਇੱਕ ਵੇਲਾ ਆਪਦਾ ਵੇਸ਼ ਧਾਰਨਾ। ਉਸ ਵੇਲੇ ਆ ਦੁੱਧੀਆਂ ਦੀਆਂ ਪਿੱਛੇ ਨੂੰ, ਦੰਦ ਬੜੇ ਬੜੇ, ਹੱਥ ਬੜੇ ਬੜੇ, ਪੈਰ ਪੁੱਠੇ।
ਕਿਹੜੀਆਂ ਜਗ੍ਹਾਵਾਂ ਤੇ ਰਹਿੰਦੇ ਨੇ ਭੂਤ ਜ਼ਿਆਦਾਤਰ?
ਜਗ੍ਹਾ ਤੇ ਜਿੱਥੇ ਵੀ ਜਗ੍ਹਾ ਮਿਲ ਜੇ, ਜਾਂ ਤੂੰ ਮੈਂ ਨਿਕਲਿਆ ਤੇਰੇ 'ਚ ਵੜ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਅੱਜ ਅਸੀਂ ਇਸ ਪੋਡਕਾਸਟ ਦੇ ਵਿੱਚ ਗੱਲ ਕਰਾਂਗੇ ਭੂਤਾਂ ਤੇ, ਕਿ ਵਾਕਈ ਭੂਤ ਹੁਣ ਇਸ ਦੁਨੀਆ ਦੇ ਵਿੱਚ ਹੈਗੇ ਨੇ, ਕਿਸੇ ਨੂੰ ਦਿਖਦੇ ਨੇ ਜਾਂ ਫਿਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਉਹ ਅੱਜ ਅਸੀਂ ਜਾਣਾਂਗੇ। ਤਾਂ ਇਸ ਵਕਤ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਬੈਠੇ ਹਾਂ, ਤਾਂ ਮੇਰੇ ਇੱਧਰ ਪਾਸੇ ਸੀਵਿਆਂ ਨੇ ਤੇ ਇੱਧਰ ਪਾਸੇ ਤੁਸ- ਅ, ਜਿਹੜੀਆਂ ਲੱਕੜਾਂ ਨੇ ਉਹ ਪਈਆਂ ਹੋਈਆਂ ਨੇ, ਤੇ ਬਿਲਕੁਲ ਅਸੀਂ ਸੀਵਿਆਂ ਦੇ ਵਿੱਚ ਹਾਂ। ਤੇ ਅੱਜ ਅਸੀਂ ਇਸ ਪੋਡਕਾਸਟ ਨੂੰ ਖਾਸ ਉਹਨਾਂ ਕੋਲ ਜਾ ਕੇ ਕਰਨ ਦੇ ਇੱਛੁਕ ਹੋਏ ਕਿ ਜੋ ਚੌਵੀ ਘੰਟੇ ਸ਼ਮਸ਼ਾਨ ਘਾਟ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਮਦਨ ਲਾਲ ਜੀ, ਜੋ ਚਾਲੀ ਪੰਤਾਲੀ ਸਾਲ ਤੋਂ ਸ਼ਮਸ਼ਾਨ ਘਾਟ ਦੇ ਵਿੱਚ ਇਹ ਸੇਵਾ ਨਿਭਾ ਰਹੇ ਨੇ, ਤੇ ਅੱਜ ਉਹਨਾਂ ਤੋਂ ਜਾਣਾਂਗੇ ਕਿ ਵਾਕਈ ਭੂਤ ਹੈਗੇ ਨੇ ਕਿ ਨਹੀਂ, ਜੇਕਰ ਹੈਗੇ ਨੇ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਨੂੰ ਕਦੇ ਨਜ਼ਰ ਆਏ। ਅ, ਮਦਨ ਲਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨਸ 'ਚ।
ਸਤਿ ਸ੍ਰੀ ਅਕਾਲ।
ਮਦਨ ਲਾਲ ਜੀ, ਅੱਜ ਅਸੀਂ ਗੱਲ ਕਰਾਂਗੇ ਭੂਤਾਂ ਤੇ।
ਹਾਂਜੀ।
ਤੁਸੀਂ ਸ਼ਮਸ਼ਾਨ ਘਾਟ 'ਚ ਵੈਸੇ ਕਿੰਨੇ ਸਮੇਂ ਤੋਂ ਅ, ਸੇਵਾ ਨਿਭਾ ਰਹੇ ਹੋ?
ਬੰਦਾ ਵੈਸੇ ਤਾਂ ਪੰਤਾਲੀ ਪੰਜਾਹ ਸਾਲ ਹੀ ਹੋ ਗਏ ਚੱਲੇ ਆ।
ਹੂੰ
ਬਾਕੀ ਇੱਕ ਗੱਲ ਆ ਵੀ ਮੈਂ ਕਦੇ ਭੂਤ ਸ਼ਮਸ਼ਾਨ ਘਾਟ 'ਚ ਨਹੀਂ ਦੇਖਿਆ।
ਹੂੰ ਹੂੰ ਹੂੰ
ਭੂਤ ਹੈ ਜ਼ਰੂਰ, ਸਭ ਤੋਂ ਵੱਡਾ ਭੂਤ ਸਾਡਾ ਮਨ।
ਹੂੰ
ਬਾਕੀ ਜਿਹੜੀ ਮੈਂ ਅੱਖੀਂ ਦੇਖੀ ਗੱਲ ਆ ਭੂਤਾਂ ਦੇ ਬਾਰੇ 'ਚ, ਵੀ ਸਾਡੇ ਲਾਈਨ ਤੋਂ ਪਾਰ ਜ਼ਮੀਨ ਸੀ, ਸਾਨੂੰ ਕੱਸੀ ਦਾ ਪਾਣੀ ਪੈਂਦਾ ਸੀ ਸੂਏ ਦਾ।
ਹੂੰ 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 ਜੀ।
ਉਹ ਸੂਏ ਦਾ ਪਾਣੀ ਮੈਂ ਲਾਉਂਦਾ ਸੀ ਕਣਕ ਨੂੰ।
ਹੂੰ
ਉਹ ਮੈਂ ਖਾਲ ਤੇ ਗੇੜਾ ਮਾਰਨ ਗਿਆ ਤਾਂ ਉਹ ਪਰਲੇ ਪਾਸੇ ਸੂਏ ਦੇ ਵਿਚਾਲੇ ਪਾਣੀ ਚੱਲਦਾ।
ਹੂੰ ਜੀ।
ਮੈਂ ਜਦ ਉਹ ਉੱਥੇ ਗਿਆ ਤਾਂ ਉੱਥੇ ਢੋਲਕੀਆਂ ਛਿਆਣਿਆਂ ਦੀ ਆਵਾਜ਼ ਆਈ।
ਢੋਲਕੀਆਂ ਛੈਣੇ ਦੇ?
ਹਾਂ।
ਹੂੰ
ਉਹ ਮੈਂ ਸਲਵਾਰ ਜਿਹਦੇ ਵਿੱਚ ਦੀ ਲੰਘ ਕੇ ਸੜਕੜੇ ਦੇ ਉਹ ਪਰਲੀ ਤੇ ਚਲੇ ਗਿਆ।
ਹੂੰ ਹੂੰ
ਦੇਖਿਆ ਬਹੁਤ ਵਧੀਆ ਜਨਾਨੀਆਂ ਕੀ ਬੰਦੇ, ਢੋਲਕੀਆਂ ਛਿਆਣੇ।
ਹੂੰ
ਉਹ ਕਹਿੰਦੇ ਆ ਵਿਆਹ ਜੀ ਇਹਦਾ ਵਿਆਹ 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 ਵਿਊ ਕਰਦੇ ਰਹੇ, ਆਪਦਾ ਨੱਚਦੇ ਟੱਪਦੇ ਸੀ, ਗਾਉਂਦੇ ਸੀ।
ਹੂੰ ਜੀ।
ਬਾਅਦ 'ਚ ਕਹਿੰਦੇ ਬਹਿ ਜਾਓ ਲਾਈਨਾਂ 'ਚ, ਪੰਗਤਾਂ 'ਚ ਬਹਿ ਜਾਓ।
ਹੂੰ
ਪੰਗਤਾਂ 'ਚ ਬਹਿ ਜਾਓ, ਖਾਣਾ ਖਾਓ।
ਹੂੰ।
ਉਹ ਖਾਣਾ ਵਰਤਾਉਣ ਲੱਗ ਗਏ।
ਜੀ।
ਉਹ ਮੈਂ ਇਕੱਲਾ ਉਰਲੇ ਪਾਸੇ ਸੀ ਪਾਣੀ ਤੋਂ।
ਹੂੰ।
ਉਹ ਇੱਕ ਕਹਿੰਦਾ, ਉਹ ਯਾਰ ਇੱਕ ਭਗਤ ਬਾ ਉਧਰ ਵੀ ਬੈਠਾ, ਉਹਨੂੰ ਵੀ ਰੋਟੀ ਦਿਓ।
ਹੂੰ, ਤੁਹਾਨੂੰ ਕਿਹਾ?
ਹਾਂ।
ਹੂੰ।
ਉਹ ਜਾਂ ਉਹਨੇ ਕਿਹਾ ਉਧਰ ਵੀ ਬੈਠਾ, ਉਹਨੂੰ ਵੀ ਦਿਓ।
ਹੂੰ।
ਮੈਂ ਉੱਥੋਂ ਪਿੱਛੇ ਨੂੰ, ਹਾਲਾਂਕਿ ਮੇਰੇ ਕੋਲ ਲਾਲਟਨ ਸੀ, ਗਲਾਸੀ ਸੀ, ਕਹੀ ਸੀ।
ਹੂੰ। ਹੂੰ।
ਮੈਂ ਉੱਥੋਂ ਹੀ ਪਿੱਛੇ ਮੁੜਿਆ।
ਹੂੰ।
ਉਦੋਂ ਪਿੱਛੇ ਮੁੜਿਆ, ਮੇਰੇ ਨਾਲ ਦਾ ਜਿਹੜਾ ਸੀ ਉਹ ਲੱਗਦਾ ਤਾਂ ਮੇਰੇ ਚਾਚਾ ਹੀ ਥਾਂ ਹੀ ਸੀਗਾ, ਜ਼ਿਮੀਂਦਾਰ ਸੀ, ਜਿਹਨੇ ਜ਼ਮੀਨ ਸੀ।
ਹੂੰ।
ਉਹ ਕਹਿੰਦਾ ਹਾਂ ਮਾਰਿਆ ਕਿਹੜਾ? ਮੈਂ ਨਹੀਂ, ਮੈਂ ਤਾਂ ਪਹੁੰਚੇ ਹੀ ਨਹੀਂ।
ਹੂੰ।
ਕਹਿੰਦਾ ਕਿੱਥੇ ਰਿਹਾ? ਮੈਂ ਮੈਂ ਤਾਂ ਫਲਾਨੇ ਖੂਹ ਦੇ ਬਰਾਬਰ, ਮੈਂ ਉਹਦੇ ਨਾਚ ਗਾਣੇ ਹੁੰਦੇ ਸੀ, ਮੈਂ ਉਹੀ ਦੇਖਦਾ ਰਿਹਾ।
ਹੂੰ। ਹੂੰ। ਅੱਛਾ।
ਕਹਿੰਦਾ ਅੱਛਾ ਫੇਰ? ਮੈਂ ਕਿਹਾ, ਚਾਚਾ ਬਹੁਤ ਵਧੀਆ ਜਨਾਨੀਆਂ ਸੀ ਜਿਹੜੇ ਨੱਚਦੀਆਂ ਸੀ, ਬੰਦੇ ਦੇ ਵਿਆਹ ਹੁੰਦੇ ਸੀ, ਭੈਣ ਲੱਡੂ ਜਲੇਬੀਆਂ ਚੱਲਦੇ ਸੀ।
ਹੂੰ। ਜੀ।
ਤੇ ਕਹਿੰਦਾ ਅੱਛਾ ਚੱਲ ਠੀਕ ਆ, ਕਹਿੰਦਾ ਕਰ। ਉਹ ਮੈਂ ਪਾਣੀ ਲਾਉਣ ਲੱਗ ਗਿਆ। ਉਹ ਗਾਂ ਤੋਂ ਮੈਨੂੰ ਕਹਿੰਦਾ ਤੈਨੂੰ ਨਹੀਂ ਭੇਜਣਾ ਉੱਥੇ ਖਾਲੇ ਤੇ।
ਹੂੰ।
ਤੇ ਦੂਏ ਦਿਨ ਸ਼ੇਰ ਨੂੰ ਦੱਸਿਆ ਵੀ ਉਹ ਬੰਦੇ ਜਨਾਨੀਆਂ ਨਹੀਂ ਸੀ, ਉਹ ਭੂਤਾਂ ਸੀ।
ਭੂਤ ਨੱਚਦੇ ਸੀ ਉੱਥੇ?
ਭੂਤ।
ਅੱਛਾ।
ਭੂਤ ਕਿਹੜੇ ਸੀ? ਜਿਵੇਂ ਜਿਨ੍ਹਾਂ ਦੀ ਆਰਜਾ ਨਹੀਂ ਖਤਮ ਹੋਈ ਹੁੰਦੀ, ਉਹ ਉਸ ਟਾਈਮ ਹੁਣ ਵੀ ਹੈ, ਇਹ ਨਹੀਂ ਗੱਲ ਵੀ ਉਦੋਂ ਹੀ ਸੀ।
ਹੂੰ। ਹੂੰ। ਹੂੰ।
ਜਿਹਦੀ ਆਰਜਾ ਨਹੀਂ ਖਤਮ ਹੁੰਦੀ ਉਹ ਕਿਤੇ ਨਾ ਕਿਤੇ ਆਪਦਾ ਟਿਕਾਣਾ ਭਾਲਦੇ ਆ।
ਹੂੰ। ਅੱਛਾ, ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਭੂਤ ਹੁੰਦੇ ਆ ਵੈਸੇ?
ਭੂਤ ਹੈ ਜ਼ਰੂਰ, ਪਰ ਜਿੱਥੇ ਬਾਣੀ ਦਾ ਜ਼ਿਆਦਾ ਪ੍ਰਚਾਰ ਆ ਉਸ ਤੋਂ ਥੋੜ੍ਹਾ ਦੂਰ ਰਹਿੰਦੇ ਆ।
ਹੂੰ। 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 ਕਿਹੜੀਆਂ ਜਗ੍ਹਾ ਕਿਹੜੀਆਂ ਜਗ੍ਹਾਵਾਂ ਤੇ ਰਹਿੰਦੇ ਨੇ ਭੂਤ ਜ਼ਿਆਦਾਤਰ?
ਕਿ ਦੂਰ ਜਗ੍ਹਾ ਤੇ, ਜਿੱਥੇ ਵੀ ਜਗ੍ਹਾ ਮਿਲ ਜੇ, ਜਿੱਥੇ ਕਿਸੇ ਨੂੰ ਆਪਾਂ ਹੁਣ ਜਿਵੇਂ ਆਹੀ ਜਗ੍ਹਾ ਕੋਈ ਵੀ ਆ, ਆਪਾਂ ਮੰਨਦੇ ਆ ਉਹਦੀ ਆਰਜਾ ਖਤਮ ਹੋ ਗਈ, ਉਹ ਤਾਂ ਚਲੇ ਗਏ, ਜਾਮਾ ਮਿਲ ਗਿਆ, ਆਪਾਂ ਇੱਥੇ ਬਹਿ ਜਾਣਾ,
ਹੂੰ। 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 ਹੂੰ।
ਇੱਥੇ ਆਪਾਂ ਨੂੰ ਖਾਣ ਪੀਣ ਮਿਲੀ ਜਾਣਾ।
ਹੂੰ।
ਜਾਂ ਤੂੰ ਮੈਂ ਨਿਕਲਿਆ ਤੇਰੇ 'ਚ ਵੜ ਗਏ, ਖਾਣ ਪੀਣ ਨਿਕਲ ਗਿਆ, ਟਾਈਮ ਪਾਸ ਹੋ ਗਿਆ।
ਹੂੰ।
ਜਦੋਂ ਆਰਜਾ ਖਤਮ ਹੋ ਗਈ, ਜਦ ਜਾਮਾ ਮਿਲ ਗਿਆ, ਫਿਰ ਭੂਤ ਖਤਮ।
ਹੂੰ। ਹੂੰ।
ਇਹ ਚੀਜ਼ ਹੈ ਵੀ ਭੂਤ ਹੈ ਜ਼ਰੂਰ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਭੂਤ ਪ੍ਰੇਤ ਸਭ ਹੈ, ਹੈ ਜਨ।
ਹੂੰ। ਤੁਸੀਂ ਭੂਤਾਂ ਦਾ ਅ, ਵਿਆਹ ਵੀ ਦੇਖਿਆ ਦਾ ਮਤਲਬ?
ਵਿਆਹ ਦੇਖਿਆ।
ਹੂੰ। ਕਿਤੇ ਐ ਤਾਂ ਨਹੀਂ ਕੋਈ ਪੀਤੀ ਖਾਧੀ ਚ ਦੇਖ ਲਿਆ ਹੋਵੇ?
ਨਾ ਨਾ,
ਹੂੰ।
ਹੁਣ ਵੀ ਜੇ ਤੁਸੀਂ ਕਹੋ ਨਾ, ਉਹ ਬੰਦਾ ਜਿਉਂਦਾ ਜਾਗਦਾ, ਸ਼ਾਇਦ ਜੇ ਇੱਥੇ ਨਾ ਹੋਇਆ, ਕੈਨੇਡਾ ਗਿਆ ਹੋਇਆ, ਜਦੋਂ ਆ ਗਿਆ ਮੈਂ ਤੁਹਾਨੂੰ ਮਿਲਾ ਦੂੰ।
ਹੂੰ। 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 ਅੱਛਾ, ਕਿਵੇਂ ਦੇ ਦਿਖਦੇ ਕਿਵੇਂ ਸੀ, ਕਿਵੇਂ ਦੇ ਸੀਗੇ ਉਹ, ਕਿਸ ਤਰ੍ਹਾਂ ਦੇ ਸੀਗੇ?
ਜਿਵੇਂ ਆਪਣੇ ਤੂੰ ਹੈ ਜਾਂ ਮੈਂ ਆ, ਇਸ ਤਰ੍ਹਾਂ ਜਨਾਨੀਆਂ ਸੋਹਣੀਆਂ ਸੁਨੱਖੀਆਂ।
ਹੂੰ। ਹੂੰ। ਹੂੰ।
ਹੁਣ ਐਡੀ ਐਡੀ ਉੱਚੀ ਬੰਦੀ ਆ, ਥੱਲੇ ਉਹ ਰਾਹ 'ਚ ਨੱਚਦੇ ਆ।
ਹੂੰ। ਹੂੰ।
ਹੁਣ ਮੈਂ ਦੂਏ ਪਾਸੇ ਬੰਦੇ ਬੈਠਾ, ਮੈਨੂੰ ਪੈਰ ਥੋੜ੍ਹੇ ਦਿਖਣੇ ਆ।
ਹੂੰ। ਕਿੰਨੇ ਕੇ ਭੂਤ ਸੀਗੇ ਉਦੋਂ ਨੱਚਦੇ ਹੋਏ?
ਉਹ ਘੱਟ ਤੋਂ ਘੱਟ ਪੈਂਤੀ ਚਾਲੀ ਹੋਣੇ ਆ।
ਅੱਛਾ।
ਭੂਤਨੀਆਂ, ਉਹ ਜਨਾਨੀਆਂ ਸੀ ਯਾਰ, ਬਹੁਤ ਸੋਹਣੀਆਂ ਸੁਨੱਖੀਆਂ।
ਹੂੰ। ਇਨਸਾਨਾਂ ਵਾਂਗੂ ਹੀ ਸੀਗੇ ਸਾਰੇ?
ਇਨਸਾਨਾਂ ਵਾਂਗੂ।
ਹੂੰ।
ਉੱਤੋਂ ਇਨਸਾਨਾਂ ਵਾਂਗੂ ਸੀ।
ਹੂੰ।
ਹੁਣ ਪੈਰਾਂ ਕੰਨੀਓਂ ਪਤਾ ਲੱਗ ਜਾਂਦਾ ਵੀ ਪੁੱਠੇ ਪੈਰ ਹੁੰਦੇ ਆ।
ਹੂੰ।
ਹੁਣ ਜੇ ਆਪਾਂ ਨੂੰ ਪੈਰ ਹੀ ਨਹੀਂ ਤੇ ਆਪਾਂ ਕੀ ਕਹਾਂਗੇ ਵੀ ਪੁੱਠੇ ਪੈਰ ਆ।
ਅੱਛਾ, ਕੋਈ ਬੋਡੀ ਢਾਂਚੇ ਦੇ ਵਿੱਚ ਵੀ ਅਲੱਗ ਸੀਗਾ? ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ ਢਾਂਚਾ, ਕਿਵੇਂ ਸੀ?
ਨਹੀਂ, ਢਾਂਚਾ ਤਾਂ ਜਦੋਂ ਉਹ ਆਪਦਾ ਵੇਸ ਬਦਲਦੀ ਆ ਨਾ, ਇਹ ਜਿਹੜੀ ਜਨਾਨੀ ਵੇਸ ਜਦੋਂ ਆਉਂਦੀ ਆ ਨਾ, ਕੋਈ ਵੀ ਭੂਤ ਆ, ਜਦੋਂ ਜਨਾਨੀ ਵੇਸ ਚ ਆਉਂਦੀ ਆ, ਉਦੋਂ ਜਨਾਨੀ ਦੀ ਤਰ੍ਹਾਂ ਹੀ ਹੁੰਦੀ ਆ।
ਹੂੰ। ਹੂੰ। ਹੂੰ।
ਜਦੋਂ ਆਪਦਾ ਵੇਸ ਚੌਵੀ ਘੰਟੇ ਵਿੱਚ ਇਹਨੇ ਇੱਕ ਵੇਲਾ ਆਪਦਾ ਵੇਸ ਧਾਰਨਾ, ਉਸ ਵੇਲੇ ਆ ਦੁੱਧੀਆਂ ਦੀਆਂ ਪਿੱਛੇ ਨੂੰ, ਦੰਦ ਬੜੇ ਬੜੇ, ਹੱਥ ਬੜੇ ਬੜੇ, ਪੈਰ ਪੁੱਠੇ ਆ।
ਹੂੰ। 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 ਉਹ ਚੀਜ਼ਾਂ ਤੁਸੀਂ ਦੇਖੀਆਂ ਨੇ?
ਹਾਂ।
ਹੂੰ।